ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਕੁਝ ਗੱਲਾਂ ਦਿਲ ਦੀਆਂ ਤੇ। ਤੋਂ ਕਹਿੰਦੇ ਨੇ ਨਾ ਕਿ ਇਨਸਾਨ ਇਸ ਦੁਨੀਆ ਤੋਂ ਚਲਾ ਜਾਂਦਾ ਹੈ, ਪਰ ਉਸ ਦੀਆਂ ਯਾਦਾਂ, ਉਸ ਦੀ ਸੋਚ ਅਤੇ ਉਸ ਦੀ ਮੁਸਕਾਨ ਹਮੇਸ਼ਾ ਲਈ ਲੋਕਾਂ ਦੇ ਦਿਲਾਂ ਵਿੱਚ ਵਸ ਜਾਂਦੀਆਂ ਨੇ। ਅੱਜ ਸੋਸ਼ਲ ਮੀਡੀਆ ਤੇ ਇੱਕ ਅਜਿਹੀ ਵੀਡੀਓ ਸਾਹਮਣੇ ਆਈ ਹੈ, ਜਿਸ ਨੂੰ ਵੇਖ ਕੇ ਚਿਹਰੇ ਤੇ ਮੁਸਕਰਾਹਟ ਵੀ ਆਉਂਦੀ ਹੈ ਅਤੇ ਅੱਖਾਂ ਵੀ ਆਪਣੇ ਆਪ ਨਮ ਹੋ ਜਾਂਦੀਆਂ ਨੇ। ਇਹ ਵੀਡੀਓ ਹੈ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਦੀ, ਜੋ ਅੱਜ ਸਾਡੇ ਵਿਚਕਾਰ ਨਹੀਂ ਰਹੇ, ਪਰ ਅਜੇ ਵੀ ਲੱਖਾਂ ਦਿਲਾਂ ਵਿੱਚ ਜਿੰਦਾ ਨੇ। ਇਹ ਵੀਡੀਓ ਉਹਨਾਂ ਦੀ ਧੀ ਰਾਣੀ ਦੁਆਰਾ ਇੰਸਟਾਗ੍ਰਾਮ ਅਤੇ ਫੇਸਬੁੱਕ ਤੇ ਸਾਂਝੀ ਕੀਤੀ ਗਈ ਹੈ। ਵੀਡੀਓ 'ਚ ਤੁਸੀਂ ਵੇਖ ਸਕਦੇ ਹੋ ਕਿਵੇਂ ਰਾਜਵੀਰ ਜਵੰਦਾ ਆਪਣੇ ਬੱਚਿਆਂ ਨਾਲ ਖੁਸ਼ੀ ਦੇ ਪਲ ਬਿਤਾ ਰਹੇ ਨੇ। ਉਹ ਰਾਜਵੀਰ ਜਵੰਦਾ ਜੋ ਹਮੇਸ਼ਾ ਕਹਿੰਦਾ ਸੀ, ਸਿਹਤ ਹੀ ਸਭ ਤੋਂ ਵੱਡੀ ਦੌਲਤ ਹੈ, ਅੱਜ ਉਹੀ ਗੱਲ ਉਹ ਆਪਣੇ ਬੱਚਿਆਂ ਨੂੰ ਕਰਕੇ ਦਿਖਾ ਰਿਹਾ ਹੈ। ਸਾਈਕਲਿੰਗ ਕਰਦੇ ਹੋਏ ਬੱਚਿਆਂ ਨਾਲ ਰੇਸ ਲਗਾਉਂਦਾ ਹੈ ਅਤੇ ਕਦੇ ਸਭ ਤੋਂ ਛੋਟੀ ਸਾਈਕਲ ਫੜ ਕੇ ਬਚਪਨ ਵਾਂਗ ਹੱਸਦਾ ਹੋਇਆ। ਇਹ ਸਭ ਵੇਖ ਕੇ ਯਕੀਨ ਕਰਨਾ ਔਖਾ ਹੋ ਜਾਂਦਾ ਹੈ ਕਿ ਇਹ ਹੱਸਦਾ ਖੇਡਦਾ ਇਨਸਾਨ ਅੱਜ ਸਾਡੇ ਕੋਲ ਨਹੀਂ ਰਿਹਾ। ਵੀਡੀਓ 'ਚ ਜਦੋਂ ਰਾਜਵੀਰ ਦਾ ਨਿੱਕਾ ਬੇਟਾ ਮਸਤੀ ਕਰਦਾ ਹੈ, ਰੇਸ 'ਚ ਚੀਟਿੰਗ ਕਰਦਾ ਹੈ, ਤਾਂ ਰਾਜਵੀਰ ਹੱਸ ਕੇ ਕਹਿੰਦਾ ਹੈ, ਇਹਨੇ ਚੀਟਿੰਗ ਕੀਤੀ ਹੈ। ਉਹ ਪਲ ਦੱਸਦੇ ਨੇ ਕਿ ਰਾਜਵੀਰ ਲਈ ਉਸ ਦਾ ਪਰਿਵਾਰ ਪੂਰੀ ਦੁਨੀਆ ਸੀ। ਦੋਸਤੋ, ਜੋ ਸਕੂਨ ਇੱਕ ਪਿਓ ਦੀ ਬਾਹਾਂ 'ਚ ਹੁੰਦਾ ਹੈ, ਉਹ ਬੱਚਿਆਂ ਲਈ ਇਸ ਦੁਨੀਆ ਦਾ ਸਭ ਤੋਂ ਵੱਡਾ ਸਰਮਾਇਆ ਹੁੰਦਾ ਹੈ। ਪਰ ਕਿਸਮਤ ਦੀ ਖੇਡ ਦੇਖੋ, ਇਹ ਹੱਸਦੇ ਵਸਦੇ ਪਰਿਵਾਰ ਨੂੰ ਕਿਸੇ ਦੀ ਨਜ਼ਰ ਲੱਗ ਗਈ। ਰਾਜਵੀਰ ਜਵੰਦਾ ਦਾ ਜਾਣਾ ਸਿਰਫ ਮਿਊਜ਼ਿਕ ਇੰਡਸਟਰੀ ਲਈ ਘਾਟਾ ਨਹੀਂ ਸੀ, ਸਗੋਂ ਉਹਨਾਂ ਮਾਸੂਮ ਬੱਚਿਆਂ ਲਈ ਇੱਕ ਐਸਾ ਜ਼ਖਮ ਹੈ ਜੋ ਸ਼ਾਇਦ ਜ਼ਿੰਦਗੀ ਭਰ ਕਦੀ ਭਰ ਨਹੀਂ ਸਕੇਗਾ। ਅੱਜ ਹਰ ਕੋਈ ਇਸ ਵੀਡੀਓ ਨੂੰ ਵੇਖ ਕੇ ਕਹਿ ਰਿਹਾ ਹੈ, ਕਾਸ਼ ਰਾਜਵੀਰ ਜਵੰਦਾ ਸਾਡੇ ਵਿਚਕਾਰ ਹੁੰਦਾ। ਪਰ ਦੋਸਤੋ, ਰਾਜਵੀਰ ਨੇ ਆਪਣੇ ਬੱਚਿਆਂ ਨੂੰ ਸਿਰਫ ਪਿਆਰ ਨਹੀਂ ਦਿੱਤਾ, ਉਹਨਾਂ ਨੂੰ ਸੋਚ, ਸਿੱਖਿਆ ਤੇ ਸਹੀ ਰਾਹ ਵੀ ਦਿਖਾਇਆ। ਰਾਜਵੀਰ ਜਵੰਦਾ ਨੇ ਕਦੀ ਫਜ਼ੂਲ ਦੇ ਵਿਵਾਦਾਂ ਵਿੱਚ ਆਪਣਾ ਨਾਂ ਨਹੀਂ ਫਸਾਇਆ। ਉਹ ਸ਼ਾਂਤ ਰਿਹਾ, ਆਪਣੀ ਕਲਮ ਤੇ ਭਰੋਸਾ ਕੀਤਾ, ਆਪਣੀ ਆਵਾਜ਼ ਤੇ ਭਰੋਸਾ ਕੀਤਾ ਅਤੇ ਆਪਣੇ ਗੀਤਾਂ ਨੂੰ ਹੀ ਆਪਣੀ ਪਹਿਚਾਣ ਬਣਾਇਆ। ਇਹ ਗੱਲ ਅੱਜ ਦੀ ਨੌਜਵਾਨ ਪੀੜ੍ਹੀ ਲਈ ਇੱਕ ਵੱਡੀ ਸਿੱਖ ਹੈ ਕਿ ਸ਼ੋਰ ਮਚਾ ਕੇ ਨਹੀਂ, ਸਗੋਂ ਸੱਚੇ ਟੈਲੈਂਟ ਨਾਲ ਹੀ ਦਿਲ ਜਿੱਤੇ ਜਾਂਦੇ ਨੇ। ਰਾਜਵੀਰ ਜਵੰਦਾ ਦੀਆਂ ਯਾਦਾਂ ਹੀ ਉਹਨਾਂ ਦੇ ਪਰਿਵਾਰ ਦਾ ਸਹਾਰਾ ਨੇ। ਉਹਨਾਂ ਦੀ ਸਾਦਗੀ, ਉਹਨਾਂ ਦੀ ਮੁਸਕਾਨ, ਉਹਨਾਂ ਦੀ ਸੋਚ ਅਸੀਂ ਕਦੀ ਨਹੀਂ ਭੁੱਲ ਸਕਦੇ ਅਤੇ ਨਾ ਹੀ ਭੁੱਲਣੀ ਚਾਹੀਦੀ ਹੈ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਬੱਚਿਆਂ ਨੂੰ ਆਪਣੇ ਪਿਤਾ ਦੇ ਨਕਸ਼ੇ ਕਦਮਾਂ ਤੇ ਚੱਲਣ ਦੀ ਤਾਕਤ ਦੇਵੇ। ਦੋਸਤੋ, ਤੁਸੀਂ ਵੀ ਕਮੈਂਟ ਬਾਕਸ 'ਚ ਰਾਜਵੀਰ ਜਵੰਦਾ ਲਈ ਅਰਦਾਸ ਜ਼ਰੂਰ ਲਿਖੋ। ਜੇ ਤੁਹਾਨੂੰ ਰਾਜਵੀਰ ਜਵੰਦਾ ਦੀ ਸਾਦਗੀ, ਉਹਨਾਂ ਦਾ ਸੁਭਾਅ, ਉਹਨਾਂ ਦੀ ਸੋਚ ਪਸੰਦ ਸੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਜੁੜੇ ਰਹੋ ਸਾਡੇ YouTube channel ਕੁਝ ਗੱਲਾਂ ਦਿਲ ਦੀਆਂ ਨਾਲ, ਕਿਉਂਕਿ ਅਸੀਂ ਲੈ ਕੇ ਆਉਂਦੇ ਹਾਂ ਸੱਚੀਆਂ, ਭਾਵੁਕ ਅਤੇ ਦਿਲ ਛੂਹਣ ਵਾਲੀਆਂ ਕਹਾਣੀਆਂ। ਮਿਲਦੇ ਹਾਂ ਕਿਸੇ ਵੱਡੇ ਅਪਡੇਟ ਨਾਲ, ਉਦੋਂ ਤੱਕ ਲਈ ਰੱਬ ਰਾਖਾ। ਸਤਿ ਸ੍ਰੀ ਅਕਾਲ ਜੀ।